ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਸੁਣਾਓ ਜੀ, ਕਿਵੇਂ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਜੀ ਬਣਾ ਰਹੀ ਹਾਂ ਵੀਡੀਓ, ਕਾਹਲੀ ਕਾਹਲੀ ਚ ਸ਼ੁਰੂ ਕਰਨ ਲੱਗੀ ਹਾਂ। ਆਪਾਂ ਚੱਲੇ ਹਾਂ ਗੁਰੂ ਘਰ, ਤੇ ਗੁਰੂ ਘਰ ਆਪਾਂ ਚੱਲੇ ਜਾਣੀ ਅੱਜ ਭੋਗ ਆ ਬਾਬਾ ਬੁੱਢਾ ਜੀ ਦੀ, ਹਨਾ। ਜਿਵੇਂ ਮਰਿਆਦਾ ਗਾ ਹਨਾ ਵੀ ਗੰਢੇ ਨਾਲ ਪ੍ਰਸ਼ਾਦਾ ਛਕਾਇਆ ਜਾਂਦਾ, ਉਵੇਂ ਦਾ ਪ੍ਰਸ਼ਾਦਾ ਛਕਾਉ ਛਕਾਉਂਦੇ ਨੇ ਅੱਜ। ਤੇ ਆਪਾਂ ਚੱਲਦੇ ਹਾਂ, ਦੀ ਬਾਹਰ ਵੇਟ ਕਰਦੇ ਆਗੇ ਤੇ ਤੁਰਦੇ ਹਾਂ ਆਪਾਂ। ਬਿੰਨੇ ਵੀ ਦੋ ਮਿੰਟ ਮੈਂ ਪਿਆਜ਼ ਪਾ ਦਾਂ, ਖੜ ਜਾ। ਚਲੋ ਜੀ, ਆਪਾਂ ਪਹਿਲਾਂ ਪਿਆਜ਼ ਵੀ ਲੈ ਚੱਲੀਏ, ਨਾਲ ਆਪਣਾ ਵੀ ਹਿੱਸਾ ਜਿਹੜਾ ਪਾ ਦਈਏ ਲੰਗਰ ਦੇ ਵਿੱਚ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਚਲੋ ਜੀ, ਆਪਾਂ ਹੁਣ ਤੁਰ ਪਈਏ। ਹੁਣ ਦੀ ਹੁਣ ਬਾਹਰ ਕਰ ਰਹੀਆਂ ਨੇ ਵੇਟ, ਤੇ ਇਸ ਦਾ ਪਾਪਾ ਜੀ ਹੈਗੇ ਨੇ ਘਰੇ। ਕੁੰਡਾ ਲਾ ਦਈਏ ਇੱਕ ਵਾਰੀ। ਦੇਖੋ, ਦੀਵਾਰੀਆਂ ਉਹ ਅੱਗੇ ਲੰਘ ਗਈਆਂ ਤੇ ਦਸ ਵੱਜ ਕੇ ਬਾਈ ਮਿੰਟ ਹੋ ਗਏ। ਦੇਖਦੇ ਹਾਂ ਆਪਾਂ ਕਦੋਂ ਪਹੁੰਚਾਂਗੇ। ਹਾਂਜੀ, ਆਪਾਂ ਹਲੇ ਅੱਧ ਦੇ ਵਿੱਚ ਪਹੁੰਚਿਆਂਗੇ। ਟਾਈਮ ਦੇਖੋ ਹੁਣ ਹੋ ਗਿਆ ਸਤਾਰਾਂ ਇਕਤਾਲੀ, ਦਸ ਸਤਾਰਾਂ ਇਕਤਾਲੀ, ਦਸ ਇਕਤਾਲੀ, ਦਸ ਬਾਈ ਤੇ ਆਪਾਂ ਤੁਰੇ ਸੀਗੇ ਘਰੋਂ। ਤੇ ਉਹ ਦੇਖੋ ਸਾਰੀਆਂ ਗੱਡੀਆਂ, ਮੋਟਰਾਂ, ਮੋਟਰਸਾਈਕਲ ਸਾਰੇ ਗੁਰੂ ਗੁਰੂ ਘਰੋਂ ਹੀ ਆ ਰਹੇ ਨੇ ਤੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਮੈਂ ਤੁਹਾਨੂੰ ਦਿਖਾਉਂਗੀ ਅੱਗੇ ਅੱਗੇ, ਸੜਕ ਵੀ ਨਾ ਸਾਰੀ ਭਰੀ ਜਾਂਦੀ ਹੁੰਦੀ ਆ ਤਕਰੀਬਨ। ਅਸੀਂ ਚਾਰ ਆਈਆਂ, ਦੋ ਭੈਣਾਂ ਅਸੀਂ ਨੇ ਗੱਡੀ 'ਚ ਚੜ੍ਹਾਤੀਆਂ।
ਅਜੇ ਫਾਲ ਤੇ ਕੰਮ ਭਜਾ ਤੱਕ ਨਾ ਆ ਜੂਗਾ, ਐਂ ਕਹਿੰਦੀ ਸੀ ਅਗਲੀ ਵਾਰ ਨੂੰ ਮਾਨਸਾ ਆ ਜੂਗਾ।
ਜੀ ਆਪਾਂ ਪਹੁੰਚ ਚੁੱਕੇ ਹਾਂ ਨਹਿਰ ਤੇ। ਦੇਖੋ ਸਾਰਾ, ਦੇਖੋ ਮੀਂਹ ਵਾਲਾ ਪਾਣੀ ਜਾਂਦਾ ਫਿਰ ਨਹਿਰਾਂ ਦੇ ਵਿੱਚ। ਦੇਖੋ ਕਿੰਨੀ ਜ਼ਿਆਦਾ ਭੀੜ ਆ, ਸਾਰੀਆਂ ਗੱਡੀਆਂ ਮੋਟਰਾਂ ਉੱਥੇ ਆ ਰਹੀਆਂ ਨੇਗੀਆਂ।
ਮੈਨੂੰ ਲੱਗਦਾ ਪੁੱਠੇ ਥਾਂ ਤੇ ਪਾਉਣਾ। ਤੁਸੀਂ ਆਪਦੀ ਨਵੀਂ ਬਣਾ ਲਓ।
ਮੈਂ ਆਈ ਕਿੱਥੇ।
ਹੁੰਦੇ। ਹਾਂ, ਇੰਨਾ ਮੀਂਹ ਪਿਆ।
ਦੇਖੋ ਗੁਰੂ ਘਰ ਕਿੰਨੀ ਦੂਰੀ ਤੇ ਹੈਗਾ। ਹੁਣ ਟਾਈਮ ਹੋ ਗਿਆ ਦਸ ਸੰਤਾਲੀ। ਜਦੋਂ ਪਹੁੰਚੇ ਮੈਂ ਤੁਹਾਨੂੰ ਦੱਸੂਗੀ ਕਿੰਨੀ ਦੂਰੀ ਤੇ ਆ ਨਾ, ਉੱਥੋਂ ਪਤਾ ਲੱਗ ਜੂ ਵੀ ਕਿੰਨੇ ਮਿੰਟਾਂ 'ਚ ਆਪਾਂ ਪਹੁੰਚਦੇ ਹਾਂ। ਤੇ ਗੱਡੀਆਂ ਮੋਟਰਾਂ ਦੇਖੋ ਇੱਥੇ ਤੋਂ ਸਟਾਰਟ ਹੋ ਗਈਆਂ, ਇੱਥੇ ਇੰਨੀ ਦੂਰ ਦੂਰ ਤੱਕ ਖੜੀਆਂ ਨੇ ਇਸ ਵਾਰੀ।
ਭੱਜ ਲੋ। ਨਹੀਂ ਭੱਜ ਲੋ, ਭੱਜ ਲੋ। ਤੁਸੀਂ ਦੋ ਚੱਲ ਦਮ। ਪਾਣੀ ਪੀਣ।
ਕਰਦਾ ਤਾਂ ਹੈਗਾ ਸੀ ਗੋਲੂ ਦਾ ਤਾਂ ਪਟਿਆਲੇ ਜਾਣਾ ਉਹਨਾਂ ਨੇ। ਉਹ ਤਾਂ ਹੀ ਤਾਂ ਅੱਗੇ ਤੱਕ
ਸਾਡੀਆਂ ਨੂੰ ਕਿਹਾ ਸੀ ਮਖਾ ਜਿਓ, ਪਤਾ ਨਹੀਂ ਆਉਣਗੇ ਹੁਣ। ਵੀਰਪਾਲ ਨੂੰ ਵੀ ਲਾਇਆ ਸੀ ਮੈਂ ਫੋਨ।
ਪਤਾ ਸੱਚੇ ਹੋ ਜਾ ਕਰੋ ਆਪਣੀ ਕਿਹੜਾ।
ਤੇਰੀ ਮੰਮੀ ਤਾਂ ਪਹੁੰਚ ਗਈ ਹੋਣੀ ਆ ਨਾ?
ਗੱਡੀਆਂ ਮੂਹਰੇ ਮੂਹਰੇ ਖੜਾਈਆਂ ਪਈਆਂ ਨੇ, ਇੱਥੇ ਬਾਹਰ ਨਹੀਂ ਵਿਹਲਾ ਕਰਿਆ ਕੋਈ।
ਕਰੇ ਨਹੀਂ, ਆਹ ਜੀਰੀਆਂ ਦਾ ਟਾਈਮ ਹੋ ਰਿਹਾ ਨਾ।
ਅੱਗੇ ਤਾਂ ਇੱਧਰ ਬਾਹਰ ਵਿਹਲਾ ਕਰਿਆ ਪਿਆ।
ਬਾਕੀ ਦੂਰ ਤੱਕ ਬਹੁਤ ਖੜੀਆਂ ਨੇ ਹਲੇ।
ਹਾਂ, ਨਹੀਂ ਨਾ ਹੈ ਕਿਤੇ ਖੜਾਉਣ ਨੂੰ ਬਾਹਰ ਵਿਹਲਾ ਨਹੀਂ।
ਮਸਾਂ ਤੁਰਿਆ ਫੜੀਏ ਕੰਮ ਕਰਕੇ।
ਮੰਮੀ ਨੇ ਤਾਂ ਅਸੀਂ ਪਹੁੰਚਾ ਕੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ?
ਵਧੀਆ।
ਕਿਵੇਂ ਹੋ ਜੀ ਹਰਗੁਣ ਜੀ? ਇੱਧਰ ਦੇਖ,
ਆਜੋ ਮਾਸੀ ਦੁਬਾਰਾ ਚੱਲ
ਕਿੰਨੀ ਕੁ ਭੀੜ ਆ ਗਈ?
ਭੀੜ ਬਹੁਤ ਆ ਗਈ।
ਚੱਲਦੇ ਹਾਂ, ਦੇਖਦੇ ਹੀ ਹਾਲਤ ਕੀ ਹੈ।
ਫਿਰ ਘਰੇ ਵਗ ਜਾ।
ਨਹੀਂ ਨਹੀਂ, ਘਰੇ ਵੀ ਨਹੀਂ ਜਾਂਦੇ ਹੁਣ, ਬਸ ਤੁਸੀਂ ਮਿਲ ਗਏ ਸਾਨੂੰ ਇੱਥੇ।
ਨਾ ਨਾ, ਹੁਣ ਤਾਂ ਅਸੀਂ ਜਾਂਦੇ ਆਂਗੇ, ਤੁਸੀਂ ਮਿਲ ਹੋਰ
ਆ ਕੀ ਆ ਦੀ?
ਪੱਖੀ।
ਪੱਖੀ। ਅਰੇ ਹਰਗੁਣ ਲੈ ਗਏ, ਚਾਰਜ ਹੁੰਦੀ ਆ।
ਇੱਥੇ ਲੈ ਦੱਸ।
ਅੱਛਾ ਜੀ।
ਬੱਸ ਚ ਲਾ ਕੇ ਤਾਂ ਬਹਿ ਜਾਂਗੇ।
ਚਾਰ ਤਾਂ ਹੀ ਤਾਂ ਲੈ ਕੇ ਆਈਆਂ, ਤਾਂ ਹੀ ਤਾਂ ਲੈ ਕੇ ਆਈਆਂ।
ਹੈ।
ਨਾ ਹੁਣ ਤੁਸੀਂ ਜਾਂਦੇ ਹੋ?
ਹਾਂ, ਜਾਂਦੇ ਅਸੀਂ।
ਹੂੰ ਹੂੰ ਹੂੰ।
ਘਰੇ ਹੋ ਜਾਂਦੇ।
ਮੰਮੀ ਮੰਮੀ ਮਿਲ ਗਈ ਉੱਥੇ ਸਾਨੂੰ।
ਬਸ ਮਸੀ ਮਿਲ ਗਏ ਸਾਨੂੰ ਸਾਰੇ ਤਾਂ ਮਿਲ ਗਏ, ਘਰੇ ਵੀ ਉਹੀ ਹੈ।
ਚੱਲ ਹਾਂ।
ਅੱਛਾ, ਘਰੇ ਘਰ ਤਾਂ ਸਾਡਾ ਘਰੇ ਆ।
ਨਹੀਂ ਆਇਆ ਹੁਣ, ਚੱਲ ਇੱਥੇ ਸਾਨੂੰ ਟਾਈਮ ਵੀ ਲੱਗ ਜੂ।
ਫੋਨ ਕਰ ਲਾ ਨਾ,
ਸਾਨੂੰ ਟਾਈਮ ਲੱਗ ਜੂ।
ਹਾਂ।
ਫੋਨ ਕਰ ਲਾ ਜੋ ਕਰਨਾ ਹੈ।
ਆਹੋ, ਕਹਿੰਦੇ ਨੇ ਆ ਭਾਈ ਇੱਥੇ ਪੁੰਡੀ ਜੀ ਆਉਂਦੀ ਹੈ।
ਆ ਕਹਿੰਦੇ ਵੀ ਭੁੰਡੀ ਜੀ ਆਊਗੀ, ਇਧਰੋਂ ਆਉਂਦੀ ਆ।
ਹਾਂ, ਉੱਥੇ ਖੜੀ ਸੀ ਪਹਿਲਾਂ ਵੀ, ਸਾਨੂੰ ਮਿਲੀ ਆ
ਹਾਂ,
ਹਾਂ ਹਾਂ,
ਉਹ।
ਵੀ ਉਹ ਜਾਊਗੀ ਫਿਰ।
ਚਲੋ ਜਾਓ ਤੁਸੀਂ ਤਾਂ।
ਹਾਂ, ਠੀਕ ਆ ਦੀਦੀ।
ਹਾਂ, ਉਦੋਂ ਤਾਂ ਜੇ ਲੋੜ ਸੀ ਜਦੋਂ ਅਸੀਂ ਆਈਆਂ, ਹੁਣ ਵਾਲਾ ਹੋਇਆ ਪਿਆ।
ਲਓ ਜੀ, ਦਸ ਅਠਵੰਜਾ ਹੋ ਗਏ। ਹੁਣ ਆਪਾਂ ਗੁਰੂ ਘਰ ਦੇ ਕੋਲ ਆ। ਤਕਰੀਬਨ ਆਪਣੇ ਇੱਥੋਂ ਤਿੰਨ ਚਾਰ ਕੁ ਮਿੰਟ ਲੱਗਣਗੇ। ਅਰਦਾਸ ਹੋਈ ਜਾ ਰਹੀ ਆ ਤੇ ਆਪਾਂ ਨੂੰ ਪਿੱਛੇ ਮਿਲ ਗਏ ਸੀ ਦੀ ਹੋਣੀ।
ਮੈਂ ਰਾਤ ਕੇ ਪਸ਼ੂਆਂ ਨੂੰ ਕੱਖ ਪਾਉਂਦੀ ਸੀ।
ਦੇਖੋ ਕਿੰਨੀ ਤਰ੍ਹਾਂ ਦੀ।
ਮਾਸੀ ਜੀ।
ਰਾਤ।
ਅਰਦਾਸ ਹੋ ਗਈ, ਆਪਣਾ ਹੋ ਗਿਆ।
ਉਹ ਬੰਦਾ ਪਾਣਾ ਅੱਗੇ ਨੂੰ ਆਉਂਦਾ। ਮੇਰੇ ਵੱਡਾ ਆਪਰੇਸ਼ਨ ਮੈਂ ਉਹ ਵੀ ਨਹੀਂ ਕਰਾਉਂਦੀ, ਚੜਾਉਣੀ ਨਹੀਂ।
ਪਾਣੀ ਕੀ ਹੋਈ ਜਾਂਦਾ?
ਇਹਨਾਂ ਕੋਲ ਉਹਦੇ ਨਾਲ ਨਹੀਂ।
ਪਾਣੀ ਪੀਣਾ ਪਹਿਲਾਂ?
ਮੈਨੂੰ ਮੱਥਾ ਟੇਕ
ਇਸ ਵਾਰੀ ਦੇਖ ਦੁਕਾਨਾਂ
ਜਿੰਨੇ ਗੁਰੂ ਦੇ ਸ਼ਰਧਾਲੂ ਆਪੋ ਆਪਣੇ ਦਿਲਾਂ ਦੀਆਂ ਮਨਾਂ ਦੀਆਂ ਭਾਵਨਾ ਲੈ ਕੇ ਆਏ, ਸਤਿਗੁਰੂ ਪਾਤਸ਼ਾਹ ਸੰਪੂਰਨ ਕਰਨ। ਗੱਲ ਯਕੀਨ ਦੀ ਹੈ, ਗੁਰਦੁਆਰੇ ਦੀ ਹੈ।
ਇਹਨਾਂ ਦਾ ਆ ਜਾ ਮੇਰੇ ਨਾਲ ਵਗ ਚੱਲਦੀ ਆਪਣੇ ਵਾਲਾ।
ਵਾਹਿਗੁਰੂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨਾ। ਇਤਿਹਾਸ ਲੜੀਵਾਰ ਪੜ੍ਹਿਆ ਜਾ ਰਿਹਾ ਹੈ ਅਤੇ ਨਾਲ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ।
ਕਿੱਥੇ ਚੜਾਈ ਆਪਣਾ?
ਗੁਰੂ ਚਰੀ ਸਾਧ ਸੰਗਤ ਜੀਓ, ਅਰਦਾਸ ਬੇਨਤੀਆਂ ਹੋ ਰਹੀਆਂ ਨੇ। ਅੱਧੇ ਅੱਧੇ ਘੰਟੇ ਬਾਅਦ, ਘੰਟੇ ਤੋਂ ਬਾਅਦ ਜਿਹੜੀਆਂ ਸੰਗਤਾਂ ਨੇ ਨਾਮ ਤੇ ਨਹੀਂ ਲਿਖਵਾਏ, ਉਹ ਸਤਿਗੁਰੂ ਪਾਤਸ਼ਾਹ ਦੀ ਚਰਨ ਸ਼ਰਨ ਦੇ ਵਿੱਚ ਨਮਸਕਾਰ ਕਰਕੇ
ਉਹ ਖੜੀ ਆ ਆਪਣੀ ਨੂਰ, ਮੱਥਾ ਟੇਕ ਰਹੀ ਆ। ਲਓ ਜੀ, ਆਪਾਂ ਪਹਿਲਾਂ ਮੱਥਾ ਟੇਕ ਲਈਏ।
ਇਧਰ ਗੁਰੂ ਜੀ ਦੇ ਸੇਵਕ, ਗੁਰੂ ਘਰ ਦੇ ਸੇਵਕ ਮੁੱਖ ਸੇਵਾਦਾਰ ਨਾਮ ਲਿਖ ਰਹੇ ਨੇ, ਨਾਮ ਲਿਖਵਾਉਣ ਦੀ ਕਿਰਪਾਲਤਾ ਕਰੋ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨਾ,
ਦੀਦੀ, ਰੁਮਾਲ ਬੰਨ ਦਿੰਦੇ।
ਨਾਲ ਨਾਲ ਇਤਿਹਾਸ ਸਰਵਣ ਕਰੋ। ਤੁਸੀਂ
ਆ ਤਾਂ ਵਧੀਆ ਰੰਗ ਲੱਗਦਾ।
ਜਿੱਥੇ ਗੁਰੂ ਕੇ ਲੰਗਰਾਂ ਦੀ ਮਾਇਆ ਵਾਸਾ ਕਰਵਾ ਰਹੇ ਹੋ, ਉਹਦੇ ਨਾਲ ਨਾਲ ਇਤਿਹਾਸ ਦਾ ਸਤਿਕਾਰ ਕਰਦੇ ਹੋਏ ਜਥੇ ਨੂੰ ਸਨਮਾਨ ਭੇਜ ਰਹੇ ਹੋ। ਸਤਿਗੁਰੂ ਪਾਤਸ਼ਾਹ ਮਨੋ ਭਾਵਨਾ ਸੰਪੂਰਨ ਕਰ, ਅਰਦਾਸ ਬੇਨਤੀਆਂ ਸੰਪੂਰਨ ਕਰਨ ਸਤਿਗੁਰੂ ਪਾਤਸ਼ਾਹ।
ਗੱਲਬਾਤ ਦੱਸੋ ਨਾ। ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਗੰਗਾ ਜੀ, ਰਾਣੀਆਂ ਵਾਂਗ ਨਹੀਂ ਜਾਣਾ ਸੀਗਾ, ਦਰਖਤ ਚੜ੍ਹ ਕੇ ਸੇਵਾਦਾਰ ਬਣ ਕੇ ਜਾਣਾ, ਨਿਮਰਤਾ ਧਾਰ ਕੇ ਜਾਣਾ।
ਮੈਂ ਲਿਆ ਮੈਂ ਜਾ ਕੇ ਉਹ
ਪਰ ਗੁਰੂ ਨੇ ਤੇਰੀ ਸਾਥ ਸੰਗਤ ਜੀ, ਫਿਰ ਮਾਤਾ ਜੀ ਨੇ ਪੁੱਛਿਆ, ਗੁਰੂ ਜੀ ਮੈਂ ਕਿਵੇਂ ਜਾਵਾਂ? ਸਤਿਗੁਰੂ ਪਾਤਸ਼ਾਹ ਨੇ ਦੱਸਿਆ ਕਿ ਆਪ ਪ੍ਰੋਗਰਾਮ ਤਿਆਰ ਕਰੋ, ਮਿੱਸਾ ਪ੍ਰਸ਼ਾਦਾ, ਗੰਢਾ, ਲੱਸੀ, ਅਚਾਰ ਗੁੜ ਲੈ ਕੇ ਜਾਓ। ਪ੍ਰਵਾਨ ਹੋਣਾ ਸਾਡੇ ਨੌਜਵਾਨ ਨੇ ਆਪਣੇ ਜਥੇ ਲੈ ਕੇ ਸਾਡੇ ਤੋਂ ਬਾਅਦ ਉਹਨਾਂ ਨੇ ਵੀ ਤੁਹਾਡੀ ਰੂਹ ਦੀ ਅਨੁਸਾਰ ਭੇਜਿਆ ਗਿਆ। ਬੜੇ ਪ੍ਰੇਮ ਸਤਿਕਾਰ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਬੈਠ ਗਏ। ਮਾਤਾ ਜੀ ਨੇ ਪ੍ਰਸ਼ਾਦਾ ਪਾਣੀ ਥਾਲੀ ਦੇ ਵਿੱਚ ਪਰੋਸ ਕੇ ਜਦੋਂ ਅੱਗੇ ਰੱਖਿਆ ਤੇ ਬਾਬਾ ਬੁੱਢਾ ਸਾਹਿਬ ਜੀ ਬੜੇ ਪ੍ਰੇਮ ਸਤਿਕਾਰ ਦੇ ਨਾਲ ਮਿੱਸਾ ਪ੍ਰਸ਼ਾਦਾ, ਨਾਲ ਲੱਸੀ, ਗੰਢਾ, ਮੱਖਣ, ਅਚਾਰ, ਪ੍ਰਸ਼ਾਦਾ ਛਕਣ ਲੱਗੇ ਨਾ, ਤੇ ਪਹਿਲੇ ਬਾਬਾ ਜੀ ਨੇ ਗੰਢਾ ਚੁੱਕ ਲਿਆ। ਹੁਣ ਬਾਹਰ ਦੇਣ ਲੱਗੇ ਨੇ, ਗੰਢਾ ਚੁੱਕਿਆ ਤੇ ਹੱਥਾਂ ਦੇ ਵਿੱਚ ਲਿਆ। ਹੁਣ ਮਾਤਾ ਦੀ ਮਨੋ ਭਾਵਨਾ ਸਮਝ ਗਏ। ਅਕਾਲ ਪੁਰਖ ਦੀ ਕਿਰਪਾ ਬਾਬਾ ਬੁੱਢਾ ਸਾਹਿਬ ਜੀ ਤੇ ਉਹ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੇ ਕਰ ਦਿੱਤਾ ਕਿ ਕਿਹਨੂੰ ਭਾਜੜਾਂ ਪੈ ਗਈਆਂ, ਇੱਕ ਦਿਨ ਭਾਜੜਾਂ ਵੀ ਪੈਣਗੀਆਂ। ਉਹ ਸਮਾਂ ਆਇਆ, ਗੁਰੂ ਕੀ ਪ੍ਰਣਾਲੀ ਦੇ ਵਿੱਚ ਪ੍ਰਗਟ ਹੋਏ ਹਰ ਗੋਬਿੰਦ ਪਿਆਰੇ। ਉਸ ਮੇਰੀਆਂ ਲਾਈਨਾਂ ਮੇਰੇ ਨਾਲ ਦੇ ਸਾਥੀ ਪੜ੍ਹ ਕੇ ਇਹਨਾਂ ਨੂੰ ਬਿਆਨ ਕਰਨਗੇ।
ਅੱਜ ਮਿਲਣ ਵਧਾਈਆਂ।
ਦੂਰੋਂ ਨੇੜਿਓਂ ਸੰਗਤਾਂ ਦਰਸ਼ਨ ਨੂੰ ਆਈਆਂ।
ਦੂਰੋਂ ਨੇੜਿਓਂ ਸੰਗਤਾਂ ਦਰਸ਼ਨ ਨੂੰ ਆਈਆਂ।
ਮਾਤਾ ਗੰਗਾ ਸਾਹਿਬ
ਅੱਖੀਆਂ ਦੇ ਤਾਰੇ, ਵਿੱਚ ਵਡਾਲੀ ਪ੍ਰਗਟੇ ਹਰਿ ਗੋਬਿੰਦ ਪਿਆਰੇ, ਵਿੱਚ ਵਡਾਲੀ ਪ੍ਰਗਟੇ ਹਰਿ ਗੋਬਿੰਦ ਪਿਆਰੇ।
ਸਾਹਿਬ ਦੀ ਖਿੜੀਆਂ ਗੁਲਜ਼ਾਰਾਂ।
ਵਿੱਚ ਵਡਾਲੀ ਸਾਹਿਬ ਦੇ ਖਿੜੀਆਂ ਗੁਲਜ਼ਾਰਾਂ।
ਬਿਜਲੀ ਚਮਕਾਂ ਮਾਰਦੀ ਸੋਨੇ ਦੀਆਂ ਤਾਰਾਂ।
ਨਿੱਕੀਆਂ ਪਾਉਣਾ ਵਗ ਪਈਆਂ ਰੱਬ ਆਸੇ ਪਾਸੇ।
ਗੋਬਿੰਦ ਪਿਆਰੇ ਵਿੱਚ ਵਡਾਲੀ ਪ੍ਰਗਟੇ ਹਰਿ ਗੋਬਿੰਦ ਪਿਆਰੇ।
ਪੈਸੇ ਕਿਹਦੇ ਡਿੱਗੇ ਨੀਚੇ?
ਕਿਹੜੇ?
ਮਨਾਉਂਦੇ ਦੇਵਤੇ ਸ੍ਰੀ ਫੁੱਲ ਬਰਸਾਤੇ।
ਖੁਸ਼ੀ ਮਨਾਉਂਦੇ ਦੇਵਤੇ।
ਤੇ ਅੱਜ ਮੀਰੀ ਪੀਰੀ ਦੇ ਮਾਲਕ ਪੁੱਤਰਾਂ ਦੇ ਨਾਲ ਝਾੜੀਆਂ ਦੇ ਸਿਰਜਣਹਾਰ ਦਾਤਾਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪ੍ਰਕਾਸ਼ ਦਿਹਾੜਾ ਤੇ ਸਾਲਾਨਾ ਜੋੜ ਕੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਪਿਪਲੀ ਸਰ ਸਾਹਿਬ, ਬਹੁਤ ਸਤਿਕਾਰਯੋਗ ਮੈਨੇਜਰ ਸਾਹਿਬ ਜੀ ਸਰਦਾਰ ਗੁਰਪ੍ਰੀਤ ਸਿੰਘ ਅਤੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ,
ਕਰੇ ਸਰਕਾਰ ਦਾ, ਗੁਰੂ ਕਰੇ ਜਪਕਾਰੇ ਸਰਕਾਰ।
ਹਾਂਜੀ, ਇੱਥੋਂ ਅਸੀਂ ਗੁਰੂ ਘਰ ਤੋਂ ਚੱਲ ਪਏ ਸੀ। ਇੱਥੇ ਇਤਿਹਾਸ ਲਿਖਿਆ ਹੋਇਆ ਗੁਰੂ ਘਰ ਦਾ, Guru Ghar Pipli sar Sahib, ਪਾਤਸ਼ਾਹੀ ਨੌਵੀਂ, ਪਿੰਡ ਭੈਣੀ ਬਾਘਾ। ਅਤੇ ਤੁਸੀਂ ਵੀਡੀਓ ਨੂੰ ਸਟੋਪ ਕਰਕੇ ਇਤਿਹਾਸ ਜਿਹੜਾ ਪੜ੍ਹ ਸਕਦੇ ਹੋਗੇ। ਅਤੇ ਅੱਜ ਬਾਬਾ ਬੁੱਢਾ ਜੀ ਦੀ ਮਰਿਆਦਾ ਅਨੁਸਾਰ ਜਿਵੇਂ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਨੂੰ ਪ੍ਰਸ਼ਾਦਾ ਛਕਾਇਆ ਸੀ, ਉਸ ਤਰ੍ਹਾਂ ਉਸ ਮਰਿਆਦਾ ਨੂੰ ਹੈ ਨਾ ਚਲਾਉਂਦੇ ਹੋਏ ਹੈ ਨਾ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਨੇ ਸਾਰੇ ਵੀ ਆਏ ਸਾਲ ਜਿਹੜਾ ਇਹ ਲੰਗਰ ਆ ਵੀ ਚਲਾਉਂਦੇ ਨੇਗੇ, ਮਿੱਸੀ ਰੋਟੀ ਯਾਨੀ ਕਿ ਬੇਸਣ ਦੀ ਰੋਟੀ ਨਾਲ ਪਿਆਜ਼। ਅਤੇ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ, ਜਿਵੇਂ ਜਿਨ੍ਹਾਂ ਨੂੰ ਇਸ ਵਾਰ ਨਹੀਂ ਆਇਆ ਜਾਂਦਾ, ਅਗਲੇ ਨੂੰ ਪਤਾ ਲੱਗਦਾ, ਫਿਰ ਉਹ ਆਉਂਦੀ ਆਉਂਦੇ ਸਾਲ ਆਉਂਦੇ ਨੇ। ਜਾਣੀ ਵੈਸੇ ਇੱਥੇ ਦਸਵੀਂ ਭਰਦੀ ਆ ਗੁਰੂ ਘਰ 'ਚ ਆਏ ਦਸਵੀਂ ਬਹੁਤ ਸੰਗਤਾਂ ਆਉਂਦੀਆਂ ਨੇਗੀਆਂ। ਅਤੇ ਅਸੀਂ ਹਾਂਜੀ ਅਸੀਂ ਪਹਿਲਾਂ ਆ ਕੇ ਦਰਸ਼ਨ ਕੀਤੇ, ਫਿਰ ਮਹਾਰਾਜ ਦੀ ਹਜ਼ੂਰੀ 'ਚ ਥੋੜ੍ਹਾ ਟਾਈਮ ਬੈਠ ਕੇ ਅਰਦਾਸਾਂ ਬੇਨਤੀਆਂ ਕੀਤੀਆਂ, ਕਿਉਂਕਿ ਆਪਣੇ ਸਭ ਤੋਂ ਵੱਡੇ ਗੁਰੂ ਹੈ ਨਾ ਪਰਮਾਤਮਾ ਇਹੀ ਨੇ, ਜਿਨ੍ਹਾਂ ਦਾ ਆਪਾਂ ਨੂੰ ਓਟ ਆਸਰਾ ਹੈ ਨਾ ਜ਼ਿੰਦਗੀ ਦੇ ਵਿੱਚ। ਆਪਾਂ ਨੂੰ ਜੋ ਵੀ ਦੁੱਖ ਤਕਲੀਫ ਹੁੰਦੀ ਆ, ਆਪਾਂ ਇਹਨਾਂ ਕੋਲ ਹੀ ਆਉਂਦੇ ਹਾਂ ਹੈ ਨਾ, ਹੋਰ ਸਭ ਤੋਂ ਵੱਡਾ ਕਹਿੰਦੇ ਹੁੰਦੇ ਆ ਨਾ, ਆਪਾਂ ਨੂੰ ਦੇ ਕੇ ਸੁਣਾਉਣ ਵਾਲਾ ਨਹੀਂ ਹੈਗਾ, ਹੈ ਨਾ। ਕੋਈ ਵੀ ਆਪਾਂ ਕਿਸੇ ਤੋਂ ਚੀਜ਼ ਲਵਾਂਗੇ ਨਾ, ਉਹ ਆਪਾਂ ਨੂੰ ਦੇ ਕੇ ਸੁਣਾ ਦੇਣਗੇ, ਪਰ ਇਹ ਗੁਰੂ ਮਹਾਰਾਜ ਨੇਗੇ ਜਿਹੜੇ ਆਪਾਂ ਨੂੰ ਕੋਈ ਵੀ ਚੀਜ਼ ਦੇ ਕੇ ਸੁਣਾਉਂਦੇ ਨਹੀਂ ਹੈਗੇ, ਹੈ ਨਾ। ਅਤੇ ਇਹਨਾਂ ਦੀ ਬਖਸ਼ਿਸ਼ ਹਰ ਇੱਕ ਵੀਰ ਭੈਣ 'ਤੇ ਬਣੀ ਰਹੇ, ਹੈ ਨਾ। ਹਰ ਇੱਕ ਵੀਰ ਭੈਣ ਦੀ ਜਿਹੜੀ ਇੱਛਾ ਜ਼ਰੂਰ ਪੂਰੀ ਹੋਵੇ। ਅਤੇ ਲਓ ਜੀ, ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਪਾਣੀ ਛਕਿਆ। ਲੰਗਰ ਪਾਣੀ ਛਕ ਕੇ ਅਸੀਂ ਸੇਵਾ ਕਰਵਾਈ ਥੋੜ੍ਹਾ ਟਾਈਮ, ਅਤੇ ਉਸ ਤੋਂ ਬਾਅਦ ਅਸੀਂ ਆਪਣਾ ਚੱਲ ਪਏ ਸੀ। ਤਕਰੀਬਨ ਟਾਈਮ ਹੋ ਗਿਆ ਸੀ, ਦੋ ਵੱਜ ਗਏ ਸੀਗੇ। ਅਤੇ ਬਸ ਇੱਥੇ ਨੂਰ ਉਹਨਾਂ ਵਾਸਤੇ ਕੁਛ ਖੇਡਾਂ ਵਗੈਰਾ ਦੇਖਣ ਲੱਗ ਗਈਆਂ। ਅਤੇ ਮੈਂ ਨਾ ਜ਼ਿਆਦਾਤਰ ਜਿਹੜੇ ਖੇਡਾਂ ਵਗੈਰਾ ਕੁਛ ਵੀ ਬੱਚਿਆਂ ਨੂੰ ਦਵਾਉਣਾ ਹੋਵੇ ਨਾ, ਜਿਹੜੇ ਆਪਣੇ ਯਾਨੀ ਕਿ ਬਜ਼ੁਰਗ ਹੁੰਦੇ ਨੇ, ਜਿਨ੍ਹਾਂ ਦੀਆਂ ਸਟੋਲਾਂ ਲੱਗੀਆਂ ਹੁੰਦੀਆਂ ਨੇ, ਅਸੀਂ ਜ਼ਿਆਦਾਤਰ ਉਹਨਾਂ ਤੋਂ ਚੀਜ਼ ਲੈਂਦੇ ਹਾਂ, ਹੈ ਨਾ, ਵੀ ਥੋੜ੍ਹੀ ਮੋਟੀ ਚਲੋ ਬਜ਼ੁਰਗਾਂ ਦੀ ਹੈਲਪ ਹੋ ਜਾਂਦੀ ਹੈਗੀ। ਅਤੇ ਇਸ ਤੋਂ ਬਾਅਦ ਜੀ ਅਸੀਂ ਚੱਲ ਪਏ ਸੀ ਘਰ ਨੂੰ। ਅਤੇ ਬਸ ਇੱਥੇ ਠੰਡੇ ਮਿੱਠੇ ਜਲ ਦੀ ਸੀਗੀ ਛਬੀਲ। ਅਸੀਂ ਪਹਿਲਾਂ ਠੰਡਾ ਮਿੱਠਾ ਜਲ ਛਕਾਂਗੇ, ਫਿਰ ਆਪਣਾ ਚੱਲਾਂਗੇ ਘਰ ਨੂੰ। ਅਤੇ ਤੁਸੀਂ ਵੀ ਦਰਸ਼ਨ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਆਪਣੇ ਇੱਧਰਲੇ ਏਰੀਏ ਦੇ ਕੋਲੋਂ ਮਾਨਸਾ ਦੇ, ਤਾਂ ਇਸ ਗੁਰੂ ਘਰ 'ਚ ਜ਼ਰੂਰ ਆ ਕੇ ਜਾਇਓ ਅਤੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਜਾਇਓ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।